ਅਸੀਂ ਸਵਾ ਸਾਲ ਰਹੇ ਹਾਂ, ਸਾਡੇ ਨਾਲ ਹੀ Dallewal ਜੀ ਔਰ ਇਹ ਰਹੇ ਨੇ Pandher ਹੋਣੀ, Pandher ਹੋਣੀ ਸਾਡੇ ਤੋਂ ਅਲੱਗ ਬੈਠੇ ਹੋਏ ਸਨ। ਅਜੇ ਕਿ ਇਹਨਾਂ ਨੇ ਉੱਥੇ ਵੀ ਅਨੁਸ਼ਾਸਨ ਭੰਗ ਕੀਤਾ ਜਾਂ SKM ਨੂੰ ਹੀ ਡੈਂਟ ਪਾਉਣ ਲਈ ਸਾਰਾ ਕੁਛ ਸ਼ਾਇਦ ਕਰ ਰਹੇ ਨੇ। ਭਾਰਤ ਬੰਦ ਵੀ ਬੜੀ ਚੰਗੀ ਤਰ੍ਹਾਂ ਕਾਮਯਾਬ ਹੋਇਆ ਔਰ ਇਹਨਾਂ ਦਾ ਦਿੱਲੀ ਜਾਣਾ ਵੀ ਠੁੱਸ ਹੋਇਆ, ਸਗੋਂ ਨੁਕਸਾਨਿਆ ਗਿਆ। ਸਗੋਂ ਅਸੀਂ ਸਾਡੇ ਕੋਲ ਇੱਕ ਨੌਜਵਾਨ ਖੁੱਸ ਗਿਆ, ਚਾਰ ਸਾਥੀ ਹੋਰ ਖੁੱਸ ਗਏ। ਇੰਨਾ ਵੱਡਾ ਤਸ਼ੱਦਦ ਵੀ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਵੀ ਇਹੋ ਜਿਹੀਆਂ ਮਲਕੰਦਾਂ ਨਹੀਂ ਹੈਗੀਆਂ ਜਿਹੋ ਜਿਹੀਆਂ ਹਰਿਆਣੇ ਤੇ ਪੰਜਾਬ 'ਚ ਕੱਢ ਦਿੱਤੀਆਂ ਗਈਆਂ।
ਮਹਾਪੰਚਾਇਤ ਜਿਹੜਾ ਹੈ ਕੀਤੀ ਜਾਏਗੀ ਦਿੱਲੀ ਦੇ ਵਿੱਚ, ਲੱਗਦਾ ਕਿ Dallewal ਤੇ ਸਰਵਣ ਸਿੰਘ Pandher ਉਸ ਮਹਾਪੰਚਾਇਤ ਦਾ ਹਿੱਸਾ ਨਹੀਂ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਜਥੇਬੰਦੀਆਂ ਦੇ ਲੋਕ ਦਿੱਲੀ ਜਾਣਾ ਚਾਹੁੰਦੇ, ਐਮਐਸਪੀ ਦੇ ਕਾਨੂੰਨ ਬਣਾਏ ਜਾਣ ਨੂੰ ਲੈ ਕੇ ਹੋਰ ਬਹੁਤ ਸਾਰੀਆਂ ਸ਼ਰਤਾਂ ਜਿਹੜੀਆਂ ਨੇ ਨਾਲ ਰੱਖੀਆਂ ਨੇ, ਪਰੰਤੂ ਜਿਸ ਤਰ੍ਹਾਂ ਕਾਫੀ ਦਿਨਾਂ ਤੋਂ ਬਹੁਤ ਸਾਰੀਆਂ ਘਟਨਾਵਾਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਨਾਲ ਸੰਬੰਧਿਤ ਦਿਖਾਈ ਦੇ ਰਹੀਆਂ, ਚਾਹੇ ਤਣਾਅ ਦਾ ਹੋਵੇ ਚਾਹੇ ਟਕਰਾਅ ਦਾ ਹੋਵੇ, ਪਰੰਤੂ ਅਦਾਲਤੀ ਟਿੱਪਣੀਆਂ ਵੀ ਨਾਲ ਦੀ ਨਾਲ ਆ ਰਹੀਆਂ, ਜਿਸ ਦੇ ਬਾਰੇ ਪੰਜਾਬ ਸਰਕਾਰ ਨੂੰ ਫਟਕਾਰ ਲਾਈ ਗਈ ਹੈ, ਹਰਿਆਣਾ ਸਰਕਾਰ ਨੂੰ ਫਟਕਾਰ ਲਗਾਈ ਗਈ ਹੈ, ਚਾਹੇ ਸ਼ੁਭਕਰਨ ਸਿੰਘ ਦੇ ਮਸਲੇ ਨੂੰ ਲੈ ਕੇ ਸੀ ਜਾਂ ਜਿਸ ਤਰ੍ਹਾਂ ਸ਼ੰਭੂ ਬਾਰਡਰ ਰੋਕਿਆ ਹੋਇਆ। ਤੇ ਹੁਣ ਜਿਹੜੀ ਇੱਕ ਪਟੀਸ਼ਨ ਹਰਿਆਣਾ ਸਰਕਾਰ ਨੇ Punjab & Haryana high court ਦੇ ਵਿੱਚ ਪਾਈ ਸੀ, ਉਸ ਦੇ ਉੱਤੇ ਸਖਤ ਟਿੱਪਣੀ ਜਿਹੜੀ ਹੈ ਉਹ ਕਿਸਾਨ ਜਥੇਬੰਦੀਆਂ ਨਾਲ ਸੰਬੰਧਿਤ ਆਈ ਹੈ ਕਿ ਜਿਹੜੀ ਹੈ ਕਿਸਾਨ ਆਗੂਆਂ ਨੂੰ ਫਟਕਾਰ ਪਾਈ ਗਈ ਹੈ। ਇਸ ਬਾਬਤ ਗੱਲਬਾਤ ਕਰ ਲਾਂਗੇ। ਸਾਡੇ ਨਾਲ ਕਿਸਾਨ ਆਗੂ ਜਗਮੋਹਨ ਜੀ ਨੇ, ਉਹਨਾਂ ਤੋਂ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਅਜਿਹੀਆਂ ਟਿੱਪਣੀਆਂ ਦੇ ਨਾਲ ਕਿਸਾਨ ਸੰਘਰਸ਼ ਜਿਹੜਾ ਹੈ ਉਹ ਕਿੱਥੇ ਖੜਿਆ ਨਜ਼ਰ ਆਉਂਦਾ। ਜਗਮੋਹਨ ਜੀ, ਕਿਸ ਤਰ੍ਹਾਂ ਵੇਖਦੇ ਹੋ ਕਿ ਲਗਾਤਾਰ ਅਦਾਲਤਾਂ ਫਟਕਾਰ ਪਾ ਰਹੀਆਂ, ਲਗਾਤਾਰ ਝਾੜ ਝੰਬ ਕਰ ਰਹੀਆਂ ਕਿਸਾਨਾਂ ਦੀਆਂ, ਕਿਸਾਨ ਜਥੇਬੰਦੀਆਂ ਦੀਆਂ, ਪਰੰਤੂ ਲੱਗਦਾ ਕਿ ਅਜਿਹੀਆਂ ਅਦਾਲਤੀ ਟਿੱਪਣੀਆਂ ਦੇ ਨਾਲ ਕੋਈ ਵੱਡਾ ਅਸਰ ਹੁੰਦਾ ਵਿਖਾਈ ਦੇ ਸਕਦਾ?
ਦੇਖੋ ਜੀ, ਅਸਰ ਕੀ ਹੋਊਗਾ ਇਹਦਾ ਸਮਾਂ ਦੱਸੂਗਾ, ਪਰ ਇੱਕ ਗੱਲ ਪੱਕੀ ਆ ਕਿ ਅਦਾਲਤ ਦੀ ਗੱਲ ਤੋਂ ਇਹ ਜ਼ਰੂਰ ਸਿੱਖਣਾ ਚਾਹੀਦਾ ਉਹਦੀ ਟਿੱਪਣੀ ਤੋਂ ਵੀ ਜਿਹੜੀ ਵੀ ਫੋਰਸਾਂ ਸੰਘਰਸ਼ 'ਚ ਹੁੰਦੀਆਂ ਨੇ ਉਹ ਪੂਰੇ ਅਨੁਸ਼ਾਸਨ 'ਚ ਹੋਣੀ ਹੋਣੀਆਂ ਚਾਹੀਦੀਆਂ ਨੇ। ਅਸੀਂ ਸਵਾ ਸਾਲ ਰਹੇ ਹਾਂ, ਸਾਡੇ ਨਾਲ ਹੀ Dallewal ਜੀ ਔਰ ਇਹ ਰਹੇ ਨੇ Pandher ਹੋਣੀ, Pandher ਹੋਣੀ ਸਾਡੇ ਤੋਂ ਅਲੱਗ ਬੈਠੇ ਹੋਏ ਸਨ। ਅਜੇ ਕਿ ਇਹਨਾਂ ਨੇ ਉੱਥੇ ਵੀ ਅਨੁਸ਼ਾਸਨ ਭੰਗ ਕੀਤਾ। ਉੱਥੇ ਵੀ ਜਿਹੜਾ ਛੱਬੀ ਜਨਵਰੀ ਦੀ ਗੌਰਮੈਂਟ ਨੂੰ ਬ- ਸਾਨੂੰ ਬਕਾਇਦਾ ਇਜਾਜ਼ਤ ਦੇ ਦਿੱਤੀ ਗਈ ਪਰੇਡ ਕਰਨ ਦੀ, ਜਿਹੜਾ ਰਸਤਾ ਦਿਖਾਇਆ ਸੀ ਉਹਦੀ ਬਜਾਏ ਲਾਲ ਕਿਲ੍ਹੇ ਵੱਲ ਜਾਣ ਲਈ ਬਜਿੱਦ ਸਨ। ਅਸੀਂ ਬੁਲਾ ਕੇ ਮਿੰਨਤਾਂ ਵੀ ਕੀਤੀਆਂ, ਤਰਲੇ ਵੀ ਕੀਤੇ। ਇਹ ਵੇਖੋ, ਇਹ ਇਹਨਾਂ ਨੂੰ ਅਨੁਸ਼ਾਸਨ ਤੋਂ ਬਿਨਾਂ ਗੱਲ ਨਹੀਂ ਚੱਲਦੀ, ਪਰ ਇਹ ਥੋੜ੍ਹੀ ਜਿਹੀ ਵਧਾ ਕੇ ਹਰਿਆਣਾ ਸਰਕਾਰ ਨੇ ਗੱਲ ਪੇਸ਼ ਕੀਤੀ ਆ ਕਿ ਉਹ ਤੁਸੀਂ ਤਾਂ ਨੌਜਵਾਨ ਕਿਹਾ, ਉਹ ਕੋਰਟ ਨੇ ਕਿਹਾ ਸਕੂਲੀ ਬ- ਬ- ਸਕੂਲ 'ਚ ਜਾਣ ਵਾਲੇ ਬੱਚੇ ਵੀ ਬੱਚਿਆਂ ਨੂੰ ਢਾਲ ਬਣਾਉਂਦੇ ਨੇ, ਬੱਚਿਆਂ ਨੂੰ ਢਾਲ ਬਣਾਉਂਦੇ ਨੇ, ਜਿਵੇਂ ਟੈਰਰਿਸਟ ਬੱਚਿਆਂ ਨੂੰ ਢਾਲ ਬਣਾਉਂਦੇ ਹੁੰਦੇ ਨੇ। ਐਸੀ ਕੋਈ ਗੱਲ ਨਹੀਂ, ਇਹ ਥੋੜ੍ਹਾ ਵਧਾ ਕੇ ਪੇਸ਼ ਕੀਤੀ ਗਈ ਹੈ।
ਪਰ ਜੋਗਿੰਦਰ ਸਿੰਘ, ਪਰੰਤੂ ਜੇ ਦੇਖਿਆ ਜਾਵੇ ਤਾਂ ਇਹਦਾ ਮਤਲਬ ਕੋਈ Dallewal ਤੇ ਸਰਵਣ ਸਿੰਘ Pandher ਜਿਹੜੇ ਆ ਉਹ ਆਪਣਾ ਵੱਖਰਾ ਹੀ ਰੁਖ ਅਖਤਿਆਰ ਕਰ ਚੁੱਕੇ ਆ, ਜਾਂ ਇਹ ਕਹਿ ਸਕਦੇ ਆ ਕਿ ਉਹ ਹੁਣ SKM ਦਾ ਹਿੱਸਾ ਬਣਨਾ ਹੀ ਨਹੀਂ ਚਾਹੁੰਦੇ?
ਲੱਗਦਾ ਤਾਂ ਇਹੀ ਹੈ ਜਿਹੜੀ ਤੁਸੀਂ ਗੱਲ ਕਹਿ ਰਹੇ ਜੇ, ਬਿਲਕੁਲ ਠੀਕ ਕਹਿ ਰਹੇ ਜੇ। ਉਹ ਕਿਸੇ ਨਾ ਕਿਸੇ ਨਾ ਕਿਸੇ ਹੋਰ ਦਾਅ ਤੇ ਨੇ ਤੇ ਔਰ ਬਿਲਕੁਲ SKM ਜਾਂ SKM ਨੂੰ ਹੀ ਡੈਂਟ ਪਾਉਣ ਲਈ ਸਾਰਾ ਕੁਛ ਸ਼ਾਇਦ ਕਰ ਰਹੇ ਨੇ। ਕੋਈ ਪੈਰਲਲ ਸਾਰਾ ਰੱਖਣਾ। ਅਸੀਂ ਪਹਿਲਾਂ ਹੀ ਰੱਖਿਆ ਹੋਇਆ ਸੀ ਕਿ ਸਾਡਾ ਜਿਹੜਾ ਸੋਲਾਂ ਫਰਵਰੀ ਦਾ ਭਾਰਤ ਬੰਦ ਆ, ਜਿਹੜਾ ਕਿ ਬਾਈ ਸੂਬਿਆਂ 'ਚ ਹੋਇਆ, ਉਸ ਭਾਰਤ ਬੰਦ ਤੋਂ ਬਾਅਦ ਅਸੀਂ ਇੱਕ ਵੱਡੀ ਰੈਲੀ ਦਿੱਲੀ 'ਚ ਕਰਾਂਗੇ SKM ਦੀ। ਉਹ ਸਾਡੀ ਸੋਲਾਂ ਦੇ ਭਾਰਤ ਬੰਦ ਤੋਂ ਪਹਿਲਾਂ ਦੋ ਦਿਨ ਇਹਨਾਂ ਨੇ ਮਤਲਬ ਦਿੱਲੀ ਮਾਰਚ ਕਰਤਾ, ਤਾਂ ਜੋ ਭਾਰਤ ਬੰਦ ਵੀ ਚੰਗੀ ਤਰ੍ਹਾਂ ਕਾਮਯਾਬ ਨਾ ਹੋਵੇ। ਭਾਰਤ ਬੰਦ ਵੀ ਬੜੀ ਚੰਗੀ ਤਰ੍ਹਾਂ ਕਾਮਯਾਬ ਹੋਇਆ ਔਰ ਇਹਨਾਂ ਦਾ ਦਿੱਲੀ ਜਾਣਾ ਵੀ ਠੁੱਸ ਹੋਇਆ, ਸਗੋਂ ਨੁਕਸਾਨਿਆ ਗਿਆ। ਸਗੋਂ ਅਸੀਂ ਸਾਡੇ ਕੋਲ ਇੱਕ ਨੌਜਵਾਨ ਖੁੱਸ ਗਿਆ, ਚਾਰ ਸਾਥੀ ਹੋਰ ਖੁੱਸ ਗਏ। ਉਸ ਤੋਂ ਸਾਨੂੰ ਦੁੱਖ ਵੀ ਆਏ, ਸਟੇਟ ਨੂੰ ਬਹਾਨਾ ਮਿਲ ਗਿਆ। ਇੰਨਾ ਵੱਡਾ ਤਸ਼ੱਦਦ ਵੀ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਵੀ ਇਹੋ ਜਿਹੀਆਂ ਮਲਕੰਦਾਂ ਨਹੀਂ ਹੈਗੀਆਂ ਜਿਹੋ ਜਿਹੀਆਂ ਹਰਿਆਣੇ ਤੇ ਪੰਜਾਬ 'ਚ ਕੱਢ ਦਿੱਤੀਆਂ ਗਈਆਂ। ਇਹ ਤਸ਼ੱਦਦ ਅਸੀਂ ਤਾਂ ਕਦੇ ਦਾਦੇ ਪੜਦਾਦੇ ਤੋਂ ਨਹੀਂ ਸੁਣਿਆ ਔਰ ਇਹ haryanasarkar ਨੂੰ ਵੀ ਅਸੀਂ ਸਬਕ ਸਿਖਾਉਣਾ ਚਾਹੁੰਦੇ ਵੀ ਉਹਦੇ ਵਾਸਤੇ ਬਹੁਤ ਗਲਤ ਹੈ। ਔਰ ਹਾਈ ਕੋਰਟ ਨੂੰ ਇਸ ਗੱਲ ਦਾ, ਹਾਈ ਕੋਰਟ ਦੇ ਜਿੱਥੇ ਇਸ ਗੱਲ ਦਾ ਨੋਟਿਸ ਲਿਆ ਵੀ ਕਿਸਾਨ ਬੱਚਿਆਂ ਨੂੰ ਜਾਂ ਮਤਲਬ ਸਕੂਲੀ ਬੱਚਿਆਂ ਨੂੰ ਅੱਗੇ ਲਾਉਂਦੇ ਨੇ, ਇਸ ਗੱਲ ਦਾ ਵੀ ਨੋਟਿਸ ਲੈਣਾ ਚਾਹੀਦਾ ਵੀ ਹਾਈਵੇ ਆ ਜਿਹੜੀ ਆ ਉਹ ਤੇ ਕੋਈ ਜਾ ਰਿਹਾ ਨਹੀਂ ਜਾ ਰਿਹਾ, ਉਹ ਕੋਈ ਗੈਰ ਕਾਨੂੰਨੀ ਕੰਮ ਕਰਦਾ ਜਾ ਰਿਹਾ ਤਾਂ ਉੱਥੇ ਜੋ ਕਾਨੂੰਨ ਬਣਦਾ ਕੀਤਾ ਜਾਵੇ, ਨਾ ਕਿ ਉੱਥੇ ਕੰਧ ਕੱਢ ਕੇ ਆਮ ਸਵਾਰੀ ਵੀ ਨੂੰ ਜਾਣ ਲਈ ਮੁਸ਼ਕਲ ਹੋਏ, ਆਮ ਲੋਕ ਨੂੰ, ਬਿਮਾਰ ਨੂੰ, ਗਰੀਬ ਨੂੰ, ਕਿਸੇ ਨੂੰ ਕੋਈ ਵੀ ਨਹੀਂ ਜਾ ਸਕਦਾ।
SKM ਨੇ ਜਿਸ ਤਰ੍ਹਾਂ ਇੱਕ ਮਹਾਪੰਚਾਇਤ ਦੀ ਕਾਲ ਦਿੱਤੀ ਹੈ ਕਿ ਮਹਾਪੰਚਾਇਤ ਜਿਹੜਾ ਹੈ ਕੀਤੀ ਜਾਏਗੀ ਦਿੱਲੀ ਦੇ ਵਿੱਚ, ਲੱਗਦਾ ਕਿ Dallewal ਤੇ ਸਰਵਣ ਸਿੰਘ Pandher ਉਸ ਮਹਾਪੰਚਾਇਤ ਦਾ ਹਿੱਸਾ ਨਹੀਂ ਹੋਣਗੇ?
ਸੰਭਾਵਨਾ ਤੇ ਇਹ ਹੈ ਵੀ ਨਹੀਂ ਹੋਣਗੇ, ਸੰਭਾਵਨਾ ਤੇ ਇਹੀ ਹੈ, ਪਰ ਚੰਗੀ ਗੱਲ ਜੇ ਹੋਣ ਤਾਂ welcome ਕਰਾਂਗੇ, ਜੇ ਉਹਦੇ ਆ ਜਾਣ ਉਹਦੇ 'ਚ।
ਪਰੰਤੂ ਤੇ ਲੱਗਦਾ ਕਿ ਜਿਹੜਾ ਹੁਣ ਐਮਐਸਪੀ ਦੇ ਕਾਨੂੰਨ ਬਣਾਏ ਜਾਣ ਨੂੰ ਲੈ ਕੇ ਤੁਹਾਡੀਆਂ ਵੀ ਮੰਗਾਂ ਉਹੀ ਨੇ, Dallewal ਹੋਰਾਂ ਦੀਆਂ ਵੀ ਉਹੀ ਨੇ, ਤਾਂ ਕਿਤੇ ਨਾ ਕਿਤੇ ਇੱਕ ਲੜਾਈ ਜਿਹੜੀ ਹੈ ਸਰਕਾਰ ਦੇ ਨਾਲ ਤਾਂ ਹੀ ਲਈ ਜਾ ਸਕਦੀ ਹੈ ਜੇ ਪੂਰੀ ਸ਼ਕਤੀ ਦੇ ਨਾਲ ਜਿਹੜਾ ਸਰਕਾਰ ਨੂੰ ਟੱਕਰ ਦੇਣੀ ਹੋਏਗੀ, ਉਹ ਤਾਂ ਹੀ ਹੋ ਸਕਦੀ ਹੈ ਕਿ ਜਿਸ ਤਰ੍ਹਾਂ SKM ਨੇ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਮੋਦੀ ਸਰਕਾਰ ਦਾ ਜਿਹੜਾ ਸੀ ਉਹ ਧੌਣ ਤੇ ਗੋਡਾ ਰੱਖ ਕੇ ਖੇਤੀ ਦੇ ਕਾਲੇ ਕਾਨੂੰਨ ਰੱਦ ਕਰਵਾਏ ਸੀ।
ਦੇਖੋ ਜੀ, ਸਾਨੂੰ ਅੱਜ ਇਹ ਵੀ ਲੱਗਦਾ ਹੈ ਵੀ ਇਹ ਜਿਹੜੀਆਂ ਧਿਰਾਂ ਨੇ ਇਹਨਾਂ ਨੇ ਉੱਥੇ ਵੀ ਕੋਈ ਡਿਸਪਲਿਨ 'ਚ ਰਹਿ ਕੇ SKM ਨੂੰ ਕੋਆਪਰੇਟ ਨਹੀਂ ਕੀਤਾ ਉਸ ਸਮੇਂ ਵੀ, ਵੀ ਜੇ ਇਹ ਜੇ ਧਿਰਾਂ ਸਾਡੇ ਨਾਲ ਰਹਿਣ ਤਾਂ ਬਹੁਤ ਚੰਗੀ ਗੱਲ ਆ, ਜੇ ਵੱਖ ਰਹਿੰਦੀਆਂ ਨੇ ਨਹੀਂ ਨਹੀਂ ਇੰਨਾ ਜ਼ਿਆਦਾ ਉਹਨਾਂ ਨੂੰ ਅਪਰੋਚ ਕਰਨ ਦੇ, ਕਮੇਟੀ ਬਣਾ ਕੇ ਉਹਨੂੰ ਲਿਖਤੀ ਪੁਆਇੰਟ ਦੇ ਕੇ ਬਾਵਜੂਦ ਵੀ ਜਵਾਬ ਨਹੀਂ ਦਿੰਦੇ, ਨੇੜੇ ਨਹੀਂ ਲੱਗਦੇ, ਤਾਂ ਇਹ ਇਹਨਾਂ ਦੀ ਮਰਜ਼ੀ। ਜਿਵੇਂ ਅਸੀਂ ਬਾਈ ਸਟੇਟਾਂ ਦੇ ਵਿੱਚ ਭਾਰਤ ਬੰਦ ਕਾਮਯਾਬ ਹੋਇਆ, ਸਰਕਾਰ ਅੱਜ ਮੋਦੀ ਦੀ ਆ, ਕੱਲ੍ਹ ਨੂੰ ਮੋਦੀ ਦੀ ਆਉਂਦੀ ਜਾਂ ਕਿਸੇ ਹੋਰ ਦੀ ਆਉਂਦੀ ਆ, ਜਿਹੜੀਆਂ ਕਿਸਾਨੀ ਮੰਗਾਂ ਨੇ ਉਵੇਂ ਲਟਕ ਰਹੀਆਂ ਨੇ ਬਹੁਤ ਸਾਰੀਆਂ, ਖਾਸ ਤੌਰ ਤੇ ਐਮਐਸਪੀ ਨੂੰ ਲੀਗਲ ਮਿਲਦੀ, ਉਹ ਅਸੀਂ ਲੈ ਕੇ ਹੀ ਰਹਾਂਗੇ।
ਪਰ
ਪਰ ਉਹ ਅਸੀਂ ਅੱਜ ਨਹੀਂ, ਕੱਲ੍ਹ, ਕੱਲ੍ਹ ਨਹੀਂ ਪਰਸੋਂ, ਇਹਦਾ ਮਤਲਬ ਇਸ ਸਾਲ ਨਹੀਂ ਅਗਲੇ ਸਾਲ ਦਸੰਬਰ 'ਚ, ਜਨਵਰੀ 'ਚ, ਫਰਵਰੀ 'ਚ, ਵੋਟਾਂ ਤੋਂ ਬਾਅਦ, ਵੋਟਾਂ ਤੋਂ ਪਹਿਲਾਂ, ਕੋਡ ਖਤਮ ਹੋ ਜਾਊਗਾ ਉਦੋਂ ਬਾਅਦ ਐਜੀਟੇਸ਼ਨ ਸਾਡੀ ਰਹੂਗੀ ਔਰ ਸੰਯੁਕਤ ਮੋਰਚੇ ਵੱਲੋਂ ਰਹੂਗੀ। ਸੰਯੁਕਤ ਮੋਰਚਾ ਇੱਕ ਮੁੱਖ ਹੈ ਔਰ ਬਹੁਤ ਤਗੜਾ ਹੈ। ਤਿੰਨ ਸੌ ਤੋਂ ਵੱਧ ਜਥੇਬੰਦੀਆਂ ਅਸੀਂ ਹੁਣ ਵੀ ਪਿਛਲੀ ਵਾਰੀ ਗਿਣੀਆਂ ਨੇ, ਅਜੇ ਇਹਦੇ ਵਿੱਚ ਸ਼ਾਮਲ ਨੇ।
ਪਰੰਤੂ ਸੁਨੀਲ ਜਾਖੜ ਤਾਂ ਕਹਿ ਰਿਹਾ ਕਿ ਅਸੀਂ ਕਣਕ ਤੇ ਝੋਨੇ ਦੇ ਉੱਤੇ ਐਮਐਸਪੀ ਦੇ ਰਹੇ ਹਾਂ, ਤਾਂ ਫਿਰ ਐਮਐਸਪੀ ਕਿਸਾਨ ਜਿਹੜੇ ਹੁਣ ਮੰਗ ਰਹੇ ਆ ਉਹ ਹੈ ਕਿਹੜੀ ਹੈ? ਜਦ ਕਿ ਫਸਲੀ ਵਿਭਿੰਨਤਾ ਨੂੰ ਲੈ ਕੇ ਸਰਕਾਰਾਂ ਰਾਮਰੋਲਾ ਪਾ ਰਹੀਆਂ ਨੇ, ਜਿਹੜੇ ਆ ਫਸਲੀ ਚੱਕਰ ਚੋਂ ਬਾਹਰ ਨਿਕਲੋ, ਉਹ ਤਾਂ ਤੁਸੀਂ ਅਪਣਾਉਂਦੇ ਨਹੀਂ, ਫਿਰ ਐਮਐਸਪੀ ਕਿਹੜੀਆਂ ਫਸਲਾਂ ਤੇ ਲੈਣਾ ਚਾਹੁੰਦੇ ਹੋ?
ਨਹੀਂ, ਸਭ ਤੋਂ ਵੱਡੀ ਗੱਲ ਹੈ ਕਿ ਸੁਨੀਲ ਜਾਖੜ ਜਿੰਨਾ ਹੀ ਜ਼ਿਆਦਾ ਸ਼ਰੀਫ ਔਰ ਪਿਛਲੇ ਐਜੀਟੇਸ਼ਨ ਵੇਲੇ ਐਂ ਲੱਗਾ ਵੀ ਸਾਡੀ ਸਪੋਰਟ ਕਰਦੀ ਹੈ ਅਮਰਿੰਦਰ ਸਰਕਾਰ ਨਾਲ ਸੁਨੀਲ ਜਾਖੜ ਵੀ, ਤੇ ਉਹਦਾ ਭਰਾ ਤਾਂ ਬਹੁਤ ਵਧੀਆ ਐਗਰੀਕਲਚਰਿਸਟ ਆ ਔਰ ਬਹੁਤ ਜ਼ਿਆਦਾ ਐਗਰੀਕਲਚਰ ਦੇ ਹੱਕ ਦੇ ਵਿੱਚ ਲਿਖਣ ਵਾਲਾ। ਉਹਨੇ ਇੱਕ ਮੈਗਜ਼ੀਨ ਵੀ ਕੱਢਦਾ ਮੰਥਲੀ, ਜਿਹੜਾ ਕਿ ਫਾਰਮਰਸ ਕਮਿਸ਼ਨ ਪੰਜਾਬ ਦੇ ਚੇਅਰਮੈਨ ਵੀ ਰਹੇ ਨੇ, ਜਾਖੜ ਸਾਹਿਬ ਦਾ ਭਰਾ ਛੋਟਾ। ਮੈਂ ਕਹਿੰਦਾ ਵੀ ਜਾਖੜ ਸਾਹਿਬ ਨੂੰ ਪਤਾ ਨਹੀਂ ਹੋਇਆ ਕੀ ਆ, ਉਹ ਬੋਲਦੇ ਕਿੱਥੋਂ ਨੇ। ਇਹ ਬੜੀ ਹੈਰਾਨੀ ਦੀ ਗੱਲ ਆ ਕਿ ਜਦੋਂ ਉਹਨਾਂ ਨੇ ਬੀਜੇਪੀ ਦਾ ਪਾਣੀ ਪੀ ਲਿਆ ਤਾਂ ਉਲਟਾ ਬੋਲਣ ਲੱਗ ਪਏ ਨੇ। ਐਮਐਸਪੀ ਉਹਨਾਂ ਨੂੰ ਪਤਾ ਨਹੀਂ, ਐਮਐਸਪੀ ਦਾ ਉਹਨਾਂ ਨੇ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਉਹਨਾਂ ਵੱਲੋਂ ਬਣਾਏ ਹੋਏ ਕੇਂਦਰ ਸਰਕਾਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਜਿਸ 'ਚ ਸੀ ਟੂ ਪਲੱਸ ਪਲੱਸ ਪੰਜਾਹ ਪਰਸੈਂਟ ਪ੍ਰੋਫਿਟ ਵਾਲਾ ਉਹ ਐਮਐਸਪੀ ਚੋਂ ਮੰਗਦੇ ਸੀ। ਜਿਹੜੀ ਹੁਣ ਐਮਐਸਪੀ ਮਿਲਦੀ ਇਹ ਨਹੀਂ ਮੰਗਦੇ, ਉਹ ਐਮਐਸਪੀ ਮੰਗਦੇ ਆ। ਨੰਬਰ ਇੱਕ। ਨੰਬਰ ਦੋ, ਤਾਂ ਹੁਣ ਵਾਲੀ ਪੰਜਾਬ ਹਰਿਆਣਾ ਜਾਂ ਅੱਧ ਪਚੱਧੀ ਯੂਪੀ ਚ ਮਿਲਦੀ ਆ, ਬਾਕੀ ਸਾਰਾ ਦੇਸ਼ ਖੂਹ ਖਾਤੇ ਜਾਵੇ। ਉਹ ਵੀ ਅਸੀਂ ਕੌਮੀ ਪੱਧਰ ਤੇ ਲੜਾਈ ਲੜ ਰਹੇ ਹਾਂ। ਸਾਡੇ ਹਰ ਹਰ ਦੇਸ਼ ਦਾ ਜਿਹੜਾ ਕਿਸਾਨ ਹੈ ਉਹ ਕਿਸਾਨ ਹੈ, ਚਾਹੇ ਉਹ ਪੰਜਾਬ ਦਾ, ਚਾਹੇ ਤ੍ਰਿਪੁਰਾ ਦਾ, ਚਾਹੇ ਬੰਗਾਲ ਦਾ, ਚਾਹੇ ਤਮਿਲਨਾਡੂ ਦਾ। ਇਸ ਲਈ ਇਹਨਾਂ ਨੂੰ ਇਹ ਇਹ ਕਹਿੰਦੇ ਨੇ ਵੀ ਪੰਜਾਬੀਓ ਤੁਸੀਂ ਕਿਉਂ ਰੌਲਾ ਪਾਉਂਦੇ, ਤੁਹਾਨੂੰ ਤਾਂ ਮਿਲੀ ਜਾਂਦੀ ਆ, ਕਿਤੇ ਬਜਟ ਘੱਟ ਰੱਖ ਕੇ ਤੁਹਾਨੂੰ ਟਾਰਗੇਟ ਐਮਐਸਪੀ ਕਰਕੇ ਘੱਟ ਨਾ ਮਿਲੇ। ਐਮਐਸਪੀ ਮਿਲੇ, ਸਵਾਮੀਨਾਥਨ ਕਮਿਸ਼ਨਰ ਮਿਲੇ ਔਰ ਕਾਨੂੰਨੀ ਗਰੰਟੀ ਹੋਵੇ ਵੀ ਹਰ ਕਿਸਾਨ ਦਾ, ਭਾਰਤ ਦੇ ਹਰ ਕਿਸਾਨ ਦਾ ਜਿਹੜਾ ਚੀਜ਼ ਪੈਦਾ ਕਰਦਾ ਉਹਦਾ ਆਹ ਮੁੱਲ ਹੈ, ਆਹ ਘੱਟੋ ਘੱਟ ਮੁੱਲ ਹੈ, ਇਹ ਘੱਟੋ ਘੱਟ ਮੁੱਲ ਹੈ, ਘੱਟੋ ਘੱਟ ਸਮਰਥਨ ਮੁੱਲ, ਇਹ ਘੱਟੋ ਘੱਟ ਮੁੱਲ ਹਰ ਹਾਲਤ 'ਚ ਮਿਲੂਗਾ, ਨਹੀਂ ਮਿਲੂਗਾ ਤਾਂ ਕੋਰਟ ਰਾਹੀਂ ਉਹਦੇ ਪੈਸੇ ਲੈ ਸਕੇ ਗਵਰਨਮੈਂਟ ਤੋਂ।
Dallewal ਤੇ ਸਰਵਣ ਸਿੰਘ Pandher ਹੋਰਾਂ ਕੋਲ ਹੁਣ ਕਿਹੜਾ ਚਾਰਾ ਰਹਿ ਗਿਆ ਕਿ SKM ਦੇ ਨਾਲ ਜੁੜਿਆ ਜਾ ਸਕੇ? ਬਹੁਤ ਸਾਰੀਆਂ ਕੋਸ਼ਿਸ਼ਾਂ, ਬਹੁਤ ਸਾਰੀਆਂ ਬੈਠਕਾਂ ਲਗਾਤਾਰ ਜਿਹੜੀਆਂ ਨੇ ਚੱਲ ਰਹੀਆਂ ਨੇ, ਉਹ ਗੱਲਾਂ ਬਾਤਾਂ ਵੀ ਹੁੰਦੀਆਂ, ਸੁਨੇਹੇ ਵੀ ਲੱਗਦੇ ਨੇ, ਪਰ ਲੱਗਦਾ ਕਿ Dallewal ਤੇ ਸਰਵਣ ਸਿੰਘ Pandher ਨੇ ਹੁਣ ਧਾਰ ਲਈ ਕਿ ਆਪਾਂ SKM ਦਾ ਹਿੱਸਾ ਰਹਿਣਾ ਨਹੀਂ ਤੇ ਆਪਣੀ ਡਫਲੀ ਇਸੇ ਤਰ੍ਹਾਂ ਹੀ ਵਜਾਉਣੀ ਹੈ।
ਨਹੀਂ, ਮੈਂ ਤਾਂ ਕਹਿੰਦਾ ਜੀ ਉਹਨੂੰ ਰਾਜੇਵਾਲ ਸਾਹਿਬ ਤੋਂ ਸੋਚਣਾ ਚਾਹੀਦਾ ਹੈ। ਅਸੀਂ ਇਸ ਵੇਲੇ ਜਿੰਨੇ ਵੀ ਲੀਡਰ ਆ, ਮੈਂ ਵੀ ਅਠਾਹਠ ਈਅਰ ਦਾ, ਸਭ ਤੋਂ ਪੁਰਾਣਾ ਜਿਹੜਾ ਲੀਡਰ ਆ ਰਾਜੇਵਾਲ ਸਾਹਿਬ ਨੇ। ਉਹ ਰਾਜੇਵਾਲ ਸਾਹਿਬ ਨੇ ਜੋ ਸਟੈਪ ਲਿਆ ਸੀ ਚੋਣਾਂ ਵੇਲੇ, ਉਹਦਾ ਆਪਾ ਪੜਚੋਲ ਕਰਕੇ ਔਰ ਕਹਿ ਗਏ ਅੱਗੇ ਤੋਂ ਮੇਰੀ ਜਿਹੜੀ ਹੈਗੀ ਆ ਪਾਰਟੀ ਕਦੀ ਵੀ ਚੋਣਾਂ 'ਚ ਨਹੀਂ ਜਾਊਗੀ। ਆਪਾ ਪੜਚੋਲ ਕਰਕੇ SKM ਦੇ ਅੱਗੇ ਗੱਲ ਲੱਗੀ ਔਰ SKM ਨੇ ਘੁੱਟ ਕੇ ਜੱਫੀ ਪਾਈ। ਉਵੇਂ ਫਿਰ ਉਹ SKM ਦੇ ਲੀਡਰ ਨੇ, ਆਲ ਇੰਡੀਆ ਲੈਵਲ ਦੇ ਲੀਡਰ ਨੇ, ਸਿਰਫ ਪੰਜਾਬ ਨਾਲ ਹੀ ਗੱਲਬਾਤ ਹੋਈ ਤੇ ਪੰਜਾਬ ਨੇ ਸਮਝੌਤਾ ਕਰ ਲਿਆ। ਉਹਨਾਂ ਨਾਲ ਪੰਜ ਜਥੇਬੰਦੀਆਂ ਹੋਰ ਸਨ, ਉਹ ਵੀ ਨਾਲ ਆ ਗਈਆਂ। ਇਸ ਕਰਕੇ ਉਹਨਾਂ ਤੋਂ ਕੁਝ ਸਿੱਖਣਾ ਚਾਹੀਦਾ ਹੈ ਤੇ ਇਹਨਾਂ ਨੂੰ ਫਿਰ SKM 'ਚ ਵਾਪਸ ਆਉਣਾ ਚਾਹੀਦਾ।
ਧੰਨਵਾਦ। ਇਹ ਸਨ ਕਿਸਾਨ ਆਗੂ ਜਗਮੋਹਨ ਜੀ, ਜਿਨ੍ਹਾਂ ਨੇ ਗੱਲ ਕੀਤੀ ਹੈ ਕਿ Punjab & Haryana high court ਵੱਲੋਂ ਬੇਸ਼ੱਕ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਪਰੰਤੂ haryanasarkar ਕਿਤੇ ਨਾ ਕਿਤੇ ਉਸ ਪੱਖ ਨੂੰ ਨਹੀਂ ਦਿਖਾ ਰਹੀ ਜਾਂ ਉਹ ਪੱਖ ਅਦਾਲਤ ਦੇ ਵਿੱਚ ਨਹੀਂ ਰੱਖ ਰਹੀ ਜੋ ਅਸਲ ਦੇ ਵਿੱਚ ਹੈ, ਕਿਉਂਕਿ ਜਿਹੜਾ ਬਾਰਡਰ ਲਗਾਇਆ ਸ਼ੰਭੂ ਬਾਰਡਰ ਦੇ ਉੱਤੇ ਕੰਡਿਆਲੀ ਤਾਰ ਲਗਾਈ ਹੈ, ਕਿੱਲਾਂ ਲਗਾਈਆਂ ਜਾਂ ਪੁਲਿਸ ਫੋਰਸ ਤੈਨਾਤ ਕੀਤੀ ਹੈ, ਉਹ haryanasarkar ਜਾਂ ਕੇਂਦਰ ਸਰਕਾਰ ਨੇ ਤੈਨਾਤ ਕੀਤੀ ਹੋਈ ਹੈ ਤੇ ਇੱਕ ਬਾਰਡਰ ਵਰਗਾ ਮਾਹੌਲ, ਸਰਹੱਦ ਵਰਗਾ ਮਾਹੌਲ ਜਿਹੜਾ ਹੈ ਉਹ ਦਿਖਾਇਆ ਜਾ ਰਿਹਾ ਤੇ ਅਦਾਲਤਾਂ ਨੂੰ ਵੀ ਸਰਕਾਰਾਂ ਗੁੰਮਰਾਹ ਕਰਦੀਆਂ ਨਜ਼ਰ ਆ ਰਹੀਆਂ। ਦੂਜੇ ਪਾਸੇ ਉਹਨਾਂ ਨੇ ਸਰਵਣ ਸਿੰਘ Pandher ਤੇ ਜਗਜੀਤ ਸਿੰਘ Dallewal ਨੂੰ ਇੱਕ ਸੁਝਾਅ ਦਿੱਤਾ ਕਿ ਬਹੁਤ ਸਾਰੇ ਲੀਡਰ SKM ਤੋਂ ਨਾਰਾਜ਼ ਹੋ ਕੇ ਪਿੱਛੇ ਹੋ ਗਏ ਸੀ, ਜਿਨ੍ਹਾਂ ਵਿੱਚ ਜਿਹੜੇ ਬਲਵੀਰ ਸਿੰਘ ਰਾਜੇਵਾਲ ਸੀ, ਉਹਨਾਂ ਨੇ ਵੀ ਕਿਤੇ ਨਾ ਕਿਤੇ ਹੁਣ ਇਸ ਗੱਲ ਦੇ ਉੱਤੇ ਸਹਿਮਤੀ ਦਿੱਤੀ ਹੈ ਕਿ ਉਹ ਚੋਣਾਂ ਨਹੀਂ ਲੜਨਗੇ ਤੇ SKM ਨੇ ਉਹਨਾਂ ਦੀਆਂ ਗੱਲਾਂ ਨੂੰ ਪ੍ਰਵਾਨ ਕਰਦਿਆਂ ਉਹਨਾਂ ਨੂੰ ਆਪਣਾ ਹਿੱਸਾ ਬਣਾ ਲਿਆ। ਤੇ ਜਿਸ ਤਰ੍ਹਾਂ ਜੋਗਿੰਦਰ ਸਿੰਘ ਉਗਰਾਹਾਂ ਨੇ ਕੁਝ ਨੁਕਤੇ ਜਗਜੀਤ ਸਿੰਘ Dallewal ਤੇ ਸਰਵਣ ਸਿੰਘ Pandher ਹੋਰਾਂ ਨੂੰ ਭੇਜੇ ਸੀ, ਤਾਂ ਉਹਨਾਂ ਨੁਕਤਿਆਂ ਦੇ ਉੱਤੇ ਇਹਨਾਂ ਆਗੂਆਂ ਦਾ ਕੋਈ ਜਵਾਬ ਨਾ ਆਉਣਾ ਇਹੀ ਦਰਸਾਉਂਦਾ ਹੈ ਕਿ ਇਹ SKM ਦਾ ਹਿੱਸਾ ਨਹੀਂ ਬਣਨਾ ਚਾਹੁੰਦੇ। ਕੈਮਰਾਮੈਨ ਅਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।